ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ ਜੀ, ਹਰ ਹਰ ਮਹਾਦੇਵ। ਤੁਸੀਂ ਦੇਖ ਸਕਦੇ ਹੋ ਜਿਵੇਂ ਬਾਰਿਸ਼ ਪੈ ਰਹੀ ਹੈ ਜੀ, ਇੱਕ ਜ਼ਰੀਆ ਫਾਊਂਡੇਸ਼ਨ ਪਰ ਫਿਰ ਵੀ ਤੁਹਾਡੇ ਸਾਰਿਆਂ ਦੇ ਸਹਿਯੋਗ ਤੇ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਆਪਣੀ ਸੇਵਾ ਤੇ ਬੈਠੀ ਹੈ। ਅੱਜ ਪੇਸ਼ੈਂਟ ਘੱਟ ਨੇ, ਪਰ ਫਿਰ ਵੀ ਸਾਡੀ ਪੂਰੀ ਟੀਮ, ਸਾਡੇ ਵੀਰ, ਸਾਡੇ ਭਰਾ, ਸਾਡੀਆਂ ਭੈਣਾਂ ਸਾਰੇ ਹੀ ਏਕ ਜ਼ਰੀਆ ਫਾਊਂਡੇਸ਼ਨ ਦੇ ਵਿੱਚ ਇੱਥੇ ਆਏ ਹੋਏ ਨੇ ਤੇ ਮੈਂ ਆਪਣੀ ਟੀਮ ਦੇ ਨਾਲ ਸੇਵਾਦਾਰ ਇੱਥੇ ਬੈਠਾ ਜੀ। ਇਸੇ ਕਰਕੇ ਇੱਕ ਜ਼ਰੀਆ ਫਾਊਂਡੇਸ਼ਨ ਦਾ ਜਿਹੜਾ ਹਸਪੀਟਲ ਬਣ ਰਿਹਾ, ਉਹਦੀ ਤਾਂ ਹੀ ਲੋੜ ਹੈ ਕਿ ਕਈ ਵਾਰ ਬਾਰਿਸ਼ ਕਰਕੇ ਜਾਂ ਹਨੇਰੀ ਕਰਕੇ, ਠੰਡ ਕਰਕੇ, ਗਰਮੀ ਕਰਕੇ ਕਈ ਵਾਰ ਪੇਸ਼ੈਂਟਸ ਨੂੰ ਦਿੱਕਤ ਆਉਂਦੀ ਹੈ। ਤੇ ਔਰ ਇੱਕ ਚੀਜ਼ ਜਿਹੜੀ ਮੈਨੂੰ ਲੱਗਦਾ ਕਿ ਇੱਕ ਜ਼ਰੀਆ ਫਾਊਂਡੇਸ਼ਨ ਨੇ ਸਿੱਖੀ ਇੰਨੇ ਸਾਲਾਂ ਦੇ ਵਿੱਚ, ਉਹ ਇਹ ਸਿੱਖੀ ਹੈ ਕਿ ਅਗਰ ਸਹੀ ਤਰੀਕੇ ਨਾਲ ਪੇਸ਼ੈਂਟਸ ਨੂੰ ਗਾਈਡ ਕਰ ਦਿੱਤਾ ਜਾਵੇ, ਕਾਉਂਸਲਿੰਗ ਦੇ ਦਿੱਤੀ ਜਾਵੇ, ਤਾਂ ਬਹੁਤ ਪੇਸ਼ੈਂਟਾਂ ਦਾ ਜਿਹੜਾ ਸੋਲੂਸ਼ਨ ਹੋ ਸਕਦਾ, ਬੜਿਆਂ ਦਾ ਹੱਲ ਹੋ ਸਕਦਾ। ਤੇ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿ ਫਿਰ ਵੀ ਬਾਰਿਸ਼ ਦੇ ਵਿੱਚ ਵੀ ਸਾਡੀ ਟੀਮ, ਸਾਡੇ ਟੀਮ ਮੈਂਬਰ, ਸਾਡੀਆਂ ਭੈਣਾਂ, ਸਾਡੇ ਭਰਾ ਔਰ ਇੱਥੇ ਸਾਰੇ ਸਾਡੇ ਟੀਮ ਮੈਂਬਰ ਇੱਥੇ ਬੈਠੇ ਨੇ, ਆਪਣੀ ਆਪਣੀ ਸੇਵਾ ਨਿਭਾ ਰਹੇ ਨੇ। ਪੇਸ਼ੈਂਟ ਜਿਹੜੇ ਬਾਰਿਸ਼ 'ਚ ਆਏ ਨੇ। ਕਿੱਥੋਂ ਆਏ ਹੋ ਸਰਦਾਰ ਜੀ ਤੁਸੀਂ, ਕਿੱਥੋਂ ਆਏ ਹੋ?
ਮੈਂ ਹੀ ਸਮਰਾਲੇ ਸ਼ਹਿਰ ਤੋਂ।
ਜਿਵੇਂ ਸਮਰਾਲੇ ਤੋਂ ਆਏ ਨੇ। ਕਾਹਦੇ ਲਈ, ਕਾਹਦਾ ਸਰਦਾਰ ਜੀ ਤੁਹਾਡਾ?
ਇਹ ਹੈੱਡ ਦਾ ਜੀ ਮੇਰੇ।
ਸਿਰ ਦੀ ਦਵਾਈ ਕਦੋਂ ਤੋਂ ਚੱਲ ਰਹੀ ਹੈ? ਜਿਵੇਂ ਆਹ ਦੇਖੋ, ਕਦੋਂ ਤੋਂ ਚੱਲ ਰਹੀ?
ਠੀਕ ਹੈ।
ਜਿਵੇਂ ਆਹ ਦੇਖੋ ਫਰਵਰੀ ਦੇ ਵਿੱਚ ਇਹਨਾਂ ਦੀ ਚੌਵੀ ਫਰਵਰੀ ਦੋ ਹਜ਼ਾਰ ਪੱਚੀ।
ਮਹੀਨੇ ਹੋ ਗਏ।
ਆਹ ਕਿਹਦੀ ਫੋਟੋ ਹੈ ਜੀ? ਆਹ ਕੌਣ ਹੈ? ਇਹ ਇਹ ਕੌਣ ਨੇ?
ਇਹ ਨਹੀਂ ਮੇਰੀ, ਨਹੀਂ, ਮੇਰੀ ਮਿਸਿਸ ਹੀ ਜਾਂਦੀ ਦਵਾਈ ਲੈਣ, ਜਾਂ ਮੈਂ ਤਾਂ ਹਸਪਤਾਲ 'ਚ ਹੁੰਦੀ।
ਇਹ ਨਹੀਂ ਹੈ? ਅੱਛਾ ਅੱਛਾ, ਆਹ ਕੌਣ ਹੈ?
ਨਹੀਂ, ਇਹ ਨਹੀਂ, ਇਹ ਮੇਰੀ ਮਿਸਿਸ ਨਹੀਂ।
ਇਹ ਕੌਣ ਹੈ?
ਇਹ ਕੋਈ ਹੋਰ ਹੋਣੀ, ਮੇਰੀ ਮਿਸਿਸ ਨਹੀਂ।
ਇਹ ਦੋਨਾਂ ਚੋਂ ਕੋਈ ਨਹੀਂ ਜਾਣਦਾ ਤੁਹਾਨੂੰ?
ਨਹੀਂ ਜੀ,
ਜਿਵੇਂ ਇੱਥੇ ਸਾਰਾ ਹਿਸਾਬ ਨਿਕਲ ਜਾਂਦਾ ਗਰੁੱਪ ਦੇ ਵਿੱਚ, ਗਲਤੀ ਲੱਗ ਗਈ ਸਾਡੇ ਟੀਮ ਮੈਂਬਰ ਨੂੰ। ਦੇਖੋ ਕਿਹੜੀ ਫੋਟੋ ਹੈ ਇਹਨਾਂ ਦੀ।
ਮੇਰੀ ਮਿਸਿਸ ਤੋਂ।
ਬਾਪੂ ਜੀ ਇਹ ਕੌਣ ਹੈ?
ਨਹੀਂ ਭਾਈ, ਇਹ ਨਹੀਂ ਹੈ।
ਤੁਸੀਂ ਨਾਲ ਆਏ ਉਹਨਾਂ ਦੇ? ਤੁਸੀਂ ਨਾਲ ਤੁਸੀਂ ਦਵਾਈ ਲੈਣ ਗਏ ਸੀ?
ਨਹੀਂ, ਇਹ ਤਾਂ ਮੇਰੇ
ਤੁਹਾਡੇ ਕੀ ਲੱਗਦੇ ਪੇਸ਼ੈਂਟ? ਚਾਚਾ ਜੀ। ਕੀ ਕਰਦੇ ਨੇ ਕੰਮ ਇਹ?
ਇਹ ਮਤਲਬ ਜਿੱਦੇ ਬਿਮਾਰ ਘਰੇ ਬੈਠੇ।
ਬਿਮਾਰ ਨੇ, ਘਰੇ ਹੀ ਬੈਠੇ ਨੇ। ਤੇ ਕਦੋਂ ਤੋਂ ਤੁਸੀਂ ਇੱਥੋਂ ਇੱਥੋਂ ਕਦੋਂ ਦੀ ਦਵਾਈ ਲੈ ਰਹੇ ਹੋ?
ਇੱਥੇ ਫਰ ਚੱਲਦਾ ਹੀ ਫਰਵਰੀ ਤੋਂ।
ਫਰਵਰੀ ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸੱਤ ਮਹੀਨੇ ਹੋ ਗਏ। ਤੇ ਫ੍ਰੀ ਮਿਲ ਰਹੀ ਦਵਾਈ ਤੁਹਾਨੂੰ?
ਹਾਂਜੀ, ਹੈ। ਹਾਂਜੀ, ਫ੍ਰੀ ਮਿਲ ਰਹੀ ਹੈ ਜੀ।
ਫ੍ਰੀ ਮਿਲ ਰਹੀ। ਠੀਕ ਹੋ ਤੁਸੀਂ? ਚੜ੍ਹਦੀ ਕਲਾ?
ਹਾਂਜੀ, ਹੈੱਡ ਦੀ ਹੈ ਜੀ ਪ੍ਰੋਬਲਮ ਸਿਰ 'ਤੇ।
ਅੱਛਾ ਅੱਛਾ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ। ਤੇ ਜਿਵੇਂ ਦਵਾਈ ਇੱਥੋਂ ਲੈ ਰਹੇ ਨੇ ਜੀ, ਤਾਂ ਟੀਮ ਏਕ ਜ਼ਰੀਆ ਫਾਊਂਡੇਸ਼ਨ ਆਪਣੀ ਸੇਵਾ ਦੇ ਵਿੱਚ ਹਮੇਸ਼ਾ ਕੋਸ਼ਿਸ਼ ਕਰਦੀ ਹੈ ਕਿ ਇਹਨਾਂ ਦੀ ਇੱਥੇ ਹੈਲਪ ਹੁੰਦੀ ਰਹੇ ਤੇ ਪੇਸ਼ੈਂਟ ਸਾਰੇ ਜਿਹੜੇ ਇੱਥੇ ਆਉਂਦੇ ਨੇ, ਤਾਂ ਤੁਸੀਂ ਵੀ ਆਇਆ ਕਰੋ ਜੀ। ਬਾਰਿਸ਼ ਹੋਵੇ, ਠੰਡ ਹੋਵੇ, ਹਨੇਰੀ ਹੋਵੇ, ਟੀਮ ਏਕ ਜ਼ਰੀਆ ਫਾਊਂਡੇਸ਼ਨ ਇੱਥੇ ਹੀ ਬੈਠੀ ਹੁੰਦੀ ਹੈ। ਬਸ ਹਸਪੀਟਲ ਬਣ ਜਾਣਾ, ਮਹਾਰਾਜ ਕਿਰਪਾ ਕਰਨਗੇ, ਮਾਤਾ ਰਾਣੀ ਕਿਰਪਾ ਕਰੇਗੀ ਤੇ ਫਿਰ ਉੱਥੇ ਬੈਠ ਕੇ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਅਰਦਾਸ ਕਰਿਓ ਔਰ ਮਾਲਕ ਇਹਨਾਂ ਸਾਰੇ ਮਰੀਜ਼ਾਂ ਨੂੰ ਤੰਦਰੁਸਤੀ ਦੇਵੇ। ਤੇ ਤੁਸੀਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਡੋਨਰ ਵੀ ਆਏ ਆ, ਇੱਦਾਂ ਦੀ ਗੱਲ ਨਹੀਂ ਹੈ। ਬਾਰਿਸ਼ ਕਰਕੇ ਅੱਜ ਭਾਵੇਂ ਪੇਸ਼ੈਂਟ ਘੱਟ ਸੀਗੇ, ਪਰ ਡੋਨਰ ਵੀ ਦੋ ਤਿੰਨ ਹੋ ਕੇ ਗਏ ਨੇ, ਪਰ ਅਨਫੋਰਚੂਨੇਟਲੀ ਪੇਸ਼ੈਂਟ ਨਾ ਹੋਣ ਕਰਕੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਤੇ ਤੁਸੀਂ ਆਇਆ ਕਰੋ ਜੀ ਇੱਥੇ ਮਾਡਲ ਟਾਊਨ ਸ਼ਾਮੀ ਸੱਤ ਤੋਂ ਨੌ।
ਉਹ ਤੋਂ ਕਾਰਡ ਤੋਂ ਤਰੀਕ ਨਵੀਂ ਪਵਾ ਲਓ।